ਅੱਜ ਆਲ ਇੰਡੀਆ ਗਾਰਮੈਂਟਸ ਐਸੋਸੀਏਸ਼ਨ ਵੱਲੋਂ ਛੇਵੀਂ, ਲਗਾਤਾਰ ਛੇ ਸਾਲ ਹੋ ਗਏ ਇਹਨਾਂ ਨੂੰ। ਤੇ ਅੱਗੇ ਲਾਉਂਦੇ ਸੀਗੇ ਹੋਟਲ 'ਚ, ਤੇ ਅੱਜ ਮੈਨੂੰ ਰੈਜ਼ੀਡੈਂਸ, ਅੱਜ ਗਰਾਊਂਡ 'ਚ ਲੱਗੀ ਹੋਈ ਹੈ। ਮੈਨੂੰ ਬੜੀ ਖੁਸ਼ੀ ਹੋਈ ਹੈ ਅੱਜ ਆ ਕੇ। ਇੱਥੇ ਪਝੱਤਰ ਸਟਾਲ ਲੱਗੇ ਹੋਏ ਆ, ਹਰੇਕ ਆਪਣਾ ਆਪਣਾ ਸੈਂਪਲ ਪੀਸ, ਤੇ ਸਭ ਤੋਂ ਵੱਡੀ ਗੱਲ ਇਹਨਾਂ ਨੂੰ ਬੈਨੀਫਿਟ ਇਹ ਮਿਲੇਗਾ, ਇਹ ਸੈਂਟਰ 'ਚ ਆ, ਸਟੇਸ਼ਨ ਤੋਂ ਉੱਤਰ ਕੇ ਗਾਹਕ ਆ ਸਕਦਾ, ਸਾਰੇ ਬੱਸ ਅੱਡੇ ਤੋਂ ਆ ਸਕਦਾ, ਹਰੇਕ ਪਾਸੇ ਸੈਂਟਰ 'ਚ ਪੈਂਦਾ, ਪਾਰਕਿੰਗ, ਹਰੇਕ ਚੀਜ਼ ਇਹਨਾਂ ਨੂੰ ਸਹੂਲਤ ਆ। ਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ, ਕਿਹੜੇ ਕਾਰਪੋਰੇਸ਼ਨ ਵੱਲੋਂ ਹੋਰ ਕੋਈ ਸਹੂਲਤ ਦੀ ਲੋੜ ਆ ਤੇ ਮੈਂ ਇਹਨਾਂ ਲਈ ਹਾਜ਼ਰ ਆ, ਕਿਉਂਕਿ ਮੇਰੇ ਆਪਣੇ ਪਰਿਵਾਰ ਦੇ ਬੰਦੇ ਆ, ਮੇਰੇ ਆਪਣੇ ਕੋਈ ਭਤੀਜਾ, ਕੋਈ ਦੋਸਤ, ਕੋਈ ਸਾਰੇ ਹੀ ਹੌਜ਼ਰੀ ਵਾਲੇ ਮੇਰੇ ਆਪਣੇ ਪਰਿਵਾਰ ਆ। ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਠੀਕ ਹੈ, thank you ਜੀ। ਰੋਲਾ ਜੀ, ਗੈਬੀ ਭਾਜੀ, ਅੱਜ ਐਗਜ਼ੀਬਿਸ਼ਨ ਤੇ ਆਏ ਸਰ, ਕਿਦਾਂ ਕੀ ਬੋਲ?
ਅੱਜ All India Fashion Garment Manufacturer ਵੱਲੋਂ ਇੱਥੇ ਦੁਰਗਾ ਮਾਤਾ ਮੰਦਿਰ ਦੇ ਸਾਹਮਣੇ ਗਰਾਊਂਡ ਦੇ ਵਿੱਚ ਬਹੁਤ ਵਧੀਆ ਐਗਜ਼ੀਬਿਸ਼ਨ ਦਾ ਇੱਥੇ ਲਗਾਈ ਗਈ ਹੈ, ਜੋ ਕਿ ਤਰੁਣ ਜੈਨ ਬਾਬਾ ਜੀ ਔਰ ਉਹਨਾਂ ਦੀ ਸਾਰੀ ਟੀਮ, ਕਪਿਲ ਜੋਸ਼ੀ ਜੀ, ਵਿਨੇ ਜੈਨ ਜੀ ਔਰ ਸਾਰੇ ਇਹਨਾਂ ਦੇ ਜਿੰਨੇ ਟੀਮ ਮੈਂਬਰ ਹੈ, ਬਹੁਤ ਵਧੀਆ ਇਹ ਉਪਰਾਲਾ ਹੈ। ਇੱਥੇ ਅੱਜ ਸੱਤਰ ਤੋਂ ਪਲੱਸ ਅੱਜ ਹੋਜ਼ਰੀ ਨੇ ਆਪਣੇ ਸਟਾਲ ਲਗਾਏ ਹੈ ਔਰ ਜਿਹਦੇ ਵਿੱਚ ਆਪਣੀ ਇਹ ਮੈਨੂਫੈਕਚਰਿੰਗ ਜੋ ਵੀ ਬਣਾਉਂਦੇ ਆ, ਉਹ ਪ੍ਰੈਜ਼ੈਂਟ ਕਰ ਰਿਹਾ ਸਾਰੇ ਗਾਹਕਾਂ ਅੱਗੇ। ਬਹੁਤ ਵਧੀਆ ਲੁਧਿਆਣੇ ਦੇ ਵਿੱਚ ਇਹ ਇੱਕ ਹੱਬ ਬਣ ਚੁੱਕਾ ਹੈ ਔਰ ਇਹਨਾਂ ਦਾ ਸਿਕਸਥ ਐਡੀਸ਼ਨ ਹੈ, ਅੱਜ ਛੇਵੀਂ ਐਗਜ਼ੀਬਿਸ਼ਨ ਹੈ। ਬਹੁਤ ਵਧੀਆ ਹੁੰਗਾਰਾ ਮਿਲਦਾ ਉਹਨਾਂ ਨੂੰ ਹਰ ਸਾਲ ਦੀ ਤਰ੍ਹਾਂ। ਜਿੱਥੇ ਇੱਥੇ ਸਾਨੂੰ ਇਹ ਬੁਲਾਉਂਦੇ ਅਸੀਂ ਆਉਂਦੇ, ਔਰ ਜਿੱਥੇ ਜਿੱਥੇ ਸਾਡੀ ਸੇਵਾ ਲਾਉਂਦੇ ਅਸੀਂ ਹਰ ਟਾਈਮ ਇਹਨਾਂ ਦੇ ਨਾਲ ਹੈ। Thank you ਜੀ।
ਹਾਂਜੀ ਜੀ, ਹਾਂਜੀ। ਡਿਪਟੀ ਮੇਅਰ ਜੀ, ਕੀ ਕਹਿਣਾ ਚਾਹੋਗੇ ਜਿਹੜਾ
ਅੱਜ ਆਲ ਇੰਡੀਆ ਫੈਸ਼ਨ ਗਾਰਮੈਂਟਸ ਵੱਲੋਂ ਛੇਵੀਂ ਲਗਾਤਾਰ, ਪਹਿਲਾਂ ਇਹ ਹੋਟਲ 'ਚ ਲਗਾਉਂਦੇ ਹੁੰਦੇ ਸੀ, ਅੱਜ ਗੌਰਮੈਂਟ ਕਾਲਜ ਗਰਲਸ ਦੇ 'ਚ ਲਾਇਆ, ਪਝੱਤਰ ਇਹਨਾਂ ਸਟਾਲ ਲੱਗੇ ਹੋਏ ਆ। ਅੱਜ ਬੜੀ ਖੁਸ਼ੀ ਹੋਈ ਹੈ। ਜਿਹੜਾ ਇਹਨਾਂ ਦਾ ਮਾਲ ਮੈਂ ਦੇਖਿਆ ਬੜਾ ਹਾਈ ਲੈਵਲ ਦਾ, ਤੇ ਬਹੁਤ ਜਿਵੇਂ ਕਿ ਕਈਆਂ ਦਾ ਨਾਂ ਹੋ ਜਾਂਦਾ, ਕਈ ਛੁਪੇ ਰੁਸਤਮ ਆ। ਇਹ ਅੱਜ ਦੇਖਿਆ ਕਿਹੜਾ ਮਾਲ ਇਹਨਾਂ ਦਾ ਛੁਪੇ ਰੁਸਤਮ ਵਾਲਾ ਕੰਮ ਆ, ਬਹੁਤ ਹਾਈ ਲੈਵਲ ਦਾ ਪ੍ਰੋਜੈਕਟ ਹੈ ਇਹਨਾਂ ਦਾ, ਤੇ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਸ਼ੁਭ ਕਾਮਨਾ ਕਰਦਾ ਵੀ ਇਹਨਾਂ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ, ਤੇ ਮੈਂ ਇਹਨਾਂ ਦਾ ਬਹੁਤ ਬਹੁਤ thank ਕਰਦਾ ਇਹਨਾਂ ਨੇ ਮੈਨੂੰ ਬੁਲਾਇਆ।
ਕੀ ਅਪੀਲ ਕਰਨਾ ਚਾਹੋਗੇ?
ਪਬਲਿਕ ਨੂੰ ਇਹ ਲੁਧਿਆਣਾ ਹੌਜ਼ਰੀ ਦਾ ਹੱਬ ਆ, ਤੇ ਕਹਿਣ ਦੀ ਲੋੜ ਨਹੀਂ ਹੁੰਦੀ, ਪਬਲਿਕ ਨੂੰ ਪਤਾ ਵੀ ਲੁਧਿਆਣੇ ਤੋਂ ਵਧੀਆ ਮਾਲ ਕਿਤੇ ਵੀ ਨਹੀਂ ਮਿਲਣਾ। ਇਸ ਕਰਕੇ ਲੋਕ ਲੁਧਿਆਣੇ ਦਾ ਹੀ ਮਾਲ ਪਾ ਕੇ ਰਾਜੀ ਹੈ। ਆਲ ਇੰਡੀਆ 'ਚ, ਵਿਦੇਸ਼ਾਂ 'ਚ, ਸਾਰੇ ਪਾਸੇ ਲੁਧਿਆਣੇ ਦਾ ਹੀ ਮਾਲ ਜਾਂਦਾ, ਤੇ ਮੈਂ ਉਹੀ ਸ਼ੁਭ ਕਾਮਨਾਵਾਂ ਦਿੰਦਾ ਵੀ ਇਹਨਾਂ ਦੇ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ।
ਐਗਜ਼ੀਬਿਸ਼ਨ ਸੈਂਟਰ ਦੀ ਬਹੁਤ ਜ਼ਿਆਦਾ ਲੋੜ ਹੈ ਜਿੱਥੇ ਕਹਿੰਦੇ
ਉਹ ਉਹ ਸਾਡੇ ਲੋਕਲ ਬਾਡੀ ਮੰਤਰੀ ਸੰਜੀਵ ਅਰੋੜਾ ਜੀ ਨੇ ਕਿਹਾ ਵਾ, ਅਨਾਉਂਸ ਕਰਤਾ ਹੋਇਆ, ਬਹੁਤ ਜਲਦੀ ਇਹਨਾਂ ਲਈ ਇੱਕ ਹਾਲ ਬਣਾਇਆ ਜਾਊਗਾ। ਉਹ ਸਰਕਾਰ ਵੱਲੋਂ ਪਹਿਲਾਂ ਹੀ ਡਿਕਲੇਅਰ ਕਰ ਚੁੱਕੇ ਆ।
Thank you.
ਤੇ ਜੀ ਗੌਰਵ ਬੱਗਾ ਜੀ, ਤੁਸੀਂ ਅੱਜ ਪਹੁੰਚੇ ਹੋ ਐਗਜੀਬਿਸ਼ਨ ਦਾ ਦੂਜਾ ਦਿਨ ਹੈ, ਕੀ ਕਹਿਣਾ ਚਾਹੋਗੇ?
All India Fashion Designing and Manufacturing Association ਵੱਲੋਂ ਜੋ ਅੱਜ ਦੂਜੇ ਦਿਨ ਦੀ ਤੁਸੀਂ ਦੱਸ ਰਹੇ ਹੋ ਕਿ ਐਗਜ਼ੀਬਿਸ਼ਨ ਜੋ ਲੱਗੀ ਹੈ, ਬਹੁਤ ਸਾਰੀ ਮੈਨੇਜਮੈਂਟ ਕਮੇਟੀ ਵਧਾਈ ਦੀ ਪਾਤਰ ਹੈ ਤੇ ਬਹੁਤ ਵਧੀਆ ਸਟੈਪ ਹੈ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰੂੰਗਾ ਸਾਰੇ ਲੁਧਿਆਣਾ ਵਾਸੀਆਂ ਨੂੰ ਕਿ ਦੇਖੋ, ਆਪਾਂ ਸਾਥ ਦਈਏ, ਆ ਕੇ ਇਹਨਾਂ ਦੇ ਪ੍ਰੋਡਕਟਸ ਵਿਜ਼ਿਟ ਕਰੀਏ। ਬੜਾ ਵੱਡਾ ਸਟੈਪ ਹੈ, ਇੱਕ ਰੂਫ ਦੇ ਅੰਡਰ ਆਪਾਂ ਨੂੰ ਕਿੰਨੀ ਫੈਸਿਲਿਟੀ ਮਿਲ ਰਹੀ ਹੈ, ਹਰ ਤਰ੍ਹਾਂ ਦਾ ਬ੍ਰਾਂਡ ਇੱਥੇ ਇਹਨਾਂ ਦੇ, ਜੋ ਇੰਡਸਟਰੀਲਿਸਟ ਭਰਾ ਸਾਡੇ, ਕਿਉਂਕਿ ਲੁਧਿਆਣਾ ਹੱਬ ਹੈ, ਲੁਧਿਆਣਾ ਇੰਡਸਟਰੀਅਲ ਸਿਟੀ ਹੋਣ ਦੇ ਨਾਤੇ ਹੱਬ ਹੈ ਇੰਡਸਟਰੀ ਦਾ, ਤੇ ਇੱਥੇ ਲੋਕ ਆਪਣਾ ਸਟਾਲਸ ਲਗਾ ਕੇ ਬੈਠੇ ਆ ਤੇ ਇਹਨਾਂ ਦੇ ਪ੍ਰੋਡਕਟਸ ਜਿਹੜੇ ਨੇ ਇੱਕ ਰੂਫ ਦੇ ਅੰਡਰ ਆਪਾਂ ਨੂੰ ਮਿਲ ਰਹੇ ਆ ਤੇ ਬਹੁਤ ਵਧੀਆ ਸਟੈਪ ਹੈ। ਮੈਂ ਵਧਾਈ ਜਿੱਥੇ ਵਧਾਈ ਦਿੰਦਾ, ਧੰਨਵਾਦ ਕਰੂੰਗਾ ਸਾਰੀ ਕਮੇਟੀ ਦਾ।
ਜਿਵੇਂ ਕਿ ਅੱਗੇ ਨਾ ਹੋਟਲ ਦੇ ਵਿੱਚ ਲਾਉਂਦੇ ਸੀ, ਤਰੁਣ ਜੈਨ ਬਾਵਾ ਜੀ ਦਾ ਕਹਿੰਦੇ ਉਪਰਾਲਾ ਕੀਤਾ ਗਿਆ ਜਿਹੜਾ ਇਸ ਵਾਰ ਖੁੱਲੇ ਦੇ ਵਿੱਚ ਵੱਡੇ ਤਰੀਕੇ ਨਾਲ ਜਿਹੜੀ ਐਗਜੀਬਿਸ਼ਨ ਲਗਾਈ ਗਈ।
ਬਿਲਕੁਲ, ਬਾਵਾ ਜੀ ਨੇ ਅੱਗੇ ਵੀ ਜਿੱਦਾਂ ਬਹੁਤ ਇੰਡਸਟਰੀ ਨੂੰ ਅੱਗੇ ਲੈ ਕੇ ਜਾਂਦੇ ਆ। ਦੇਖੋ, ਮੈਂ ਇੱਕ ਇਹਨਾਂ ਦੀ ਟੀਮ ਹੈ, ਇਹ ਟੀਮ ਨਾਲ ਕੰਮ ਕਰ ਰਹੇ ਆ ਤੇ ਬਿਲਕੁਲ ਅੱਗੋਂ ਇਹ ਜਿਹੜਾ ਸਟੈਪ ਹੈ ਬਹੁਤ ਵਧੀਆ ਸਟੈਪ ਆ। ਅੱਗੇ ਹੋਟਲਸ ਹੀ ਕਰਦੇ ਸੀ, ਅੱਜ ਖੁੱਲੇ ਮੈਦਾਨ ਦੇ ਵਿੱਚ ਕੀਤਾ, government college the for girls the ground ਹੈ। ਤੇ ਅੱਗੋਂ ਇਹਨਾਂ ਨੇ ਇੱਕ ਬੇਨਤੀ ਵੀ ਕੀਤੀ ਹੈ ਕਿ ਆਪਾਂ ਇਹਦਾ ਇੱਕ ਐਗਜ਼ੀਬਿਸ਼ਨ ਸੈਂਟਰ ਸਰਕਾਰ ਵੱਲੋਂ ਤਿਆਰ ਕਰਵਾ ਕਰਵਾ ਲਿੱਤਾ ਜਾਵੇ ਤੇ ਜ਼ਰੂਰ ਇਹ ਜਿਹੜੀ ਗੱਲ ਹੈ ਐਮਐਲਏ ਬੱਗਾ ਜੀ ਤੱਕ ਤੇ ਹੋਰ ਸਾਡੇ ਮਿਨਿਸਟਰ ਜਿਹੜੇ ਸੰਜੀਵ ਅਰੋੜਾ ਜੀ ਨੇ ਤੇ ਖਾਸ ਤੌਰ ਤੇ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਨਾਂ ਤੱਕ ਜ਼ਰੂਰ ਪਹੁੰਚਾਵਾਂਗੇ ਕਿ ਇੱਕ ਐਗਜ਼ੀਬਿਸ਼ਨ ਸੈਂਟਰ ਵਪਾਰੀਆਂ ਨੂੰ ਦੇ ਕੇ, ਮੈਂ ਖੁਦ ਵਕਾਲਤ ਕਰੂੰਗਾ ਉਸ ਚੀਜ਼ ਦੀ ਕਿ ਦੇ ਕੇ ਆਪਾਂ ਇੱਕ ਲੁਧਿਆਣੇ ਇੰਡਸਟਰੀ ਸਿਟੀ ਆ, ਇਹਨੂੰ ਹੋਰ ਬੜਾਵਾ ਦਈਏ।
ਠੀਕ ਹੈ
Thank you, thank you.
Thank.
ਮੈਂ ਆਪਣੇ ਬੱਗਾ ਜੀ ਨੂੰ ਔਰ ਇਹਨਾਂ ਦੇ ਮਾਰਫਤ ਆਮ ਆਦਮੀ ਪਾਰਟੀ ਦੀ ਗੌਰਮੈਂਟ ਨੂੰ ਆਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ। ਜਿਸ ਤਰ੍ਹਾਂ ਸਾਡਾ ਇੱਥੇ ਡੇਢ ਕਰੋੜ ਰੁਪਇਆ ਸਾਡਾ ਸਾਡਾ ਖਰਚਾ ਆਇਆ ਹੈਗਾ ਤੇ ਸਾਲ 'ਚ ਸਾਡੀਆਂ ਅੱਠ ਤੇ ਦਸ ਐਗਜ਼ੀਬਿਸ਼ਨਸ ਲੱਗਦੀਆਂ, ਸਾਡਾ ਦਸ ਤੋਂ ਪੰਦਰਾਂ ਕਰੋੜ ਦਾ ਖਰਚਾ ਆਉਂਦਾ।
ਜੀ।
ਅਸੀਂ ਉਹ ਵਪਾਰੀ ਖਰਚਾ ਸਰਕਾਰ ਨੂੰ ਦੇਣ ਨੂੰ ਤਿਆਰ ਹੈ, ਅਗਰ ਆਹੀ ਵਾਲਾ ਗਰਾਊਂਡ ਜਾਂ ਇਸ ਦੇ ਮਿਲਦਾ ਜੁਲਦਾ ਅੱਛੀ ਲੋਕੈਲਿਟੀ ਦਾ ਕੋਈ। ਦੇਖੋ, ਇੰਨਾ ਵੱਡਾ ਆਹ ਯੂਟਿਲਾਈਜ਼ ਨਹੀਂ ਹੁੰਦਾ। ਆਹ ਗੌਰਮੈਂਟ ਕਾਲਜ ਫॉर ਗਰਲਸ ਦਾ ਸਰਕਾਰ ਦੀ ਜਗ੍ਹਾ, ਇਸੇ ਤਰ੍ਹਾਂ ਇਸ ਤਰ੍ਹਾਂ ਗੌਰਮੈਂਟ ਕਾਲਜ ਫॉर ਬॉयਜ਼ ਹੈ, ਉਹਦੇ ਵਿੱਚ ਵੀ ਉਹ ਵੀ ਗੌਰਮੈਂਟ ਦਾ, ਪੀ ਆਈ you we government ਦੀ ਹੈ। ਕੋਈ ਥੋੜੀ ਜਗ੍ਹਾ ਲੈ ਕੇ ਇੱਕ ਐਗਜ਼ੀਬਿਸ਼ਨ ਸੈਂਟਰ ਸਾਨੂੰ ਦੇ ਦੇਣ ਤੇ ਮੈਂ ਕਿਹਾ ਸਾਰੇ ਵਪਾਰੀ ਬਹੁਤ ਖੁਸ਼ ਹੋਣਗੇ।
ਬਿਲਕੁਲ।
ਦੂਸਰਾ ਬੱਗਾ ਸਾਹਿਬ, ਇੱਕ ਹੋਰ ਗੁਜ਼ਾਰਿਸ਼ ਹੈ। ਸਾਡਾ ਜੋ ਅਸੀਂ ਟੈਕਸਟਾਈਲ ਵਾਲੇ ਹੈਗੇ, ਸਾਡੀ ਜੋ ਬੈਕਬੋਨ ਹੈ ਉਹ ਹੈਗੀ ਸਾਡੀ ਡਾਈਂਗ। ਜੇ ਅੱਜ ਇੰਨੇ ਸੋਹਣੇ ਸੋਹਣੇ ਦੇਖੋ ਰੰਗਾਂ ਦੇ ਕੱਪੜੇ ਨੇ, ਅਸੀਂ ਸਾਰੇ ਗਾਰਮੈਂਟਸ ਐਗਜ਼ੀਬਿਟ ਕੀਤੇ। ਸਾਡੇ ਡਾਈਂਗ ਦੇ ਅਸੀਂ ਜੋ ਟਰੀਟਮੈਂਟ ਪਲਾਂਟਸ ਲਗਾਏ ਆ, ਸਾਡੇ ਉੱਤੇ ਇੱਕ ਬੜਾ ਲਾਂਛਨ ਲੱਗਦਾ ਆ ਰਿਹਾ ਕਈ ਸਾਲਾਂ ਤੋਂ ਵੀ ਰੰਗਾਈ ਦੇ ਕਾਰਨ ਬੁੱਢਾ ਨਾਲਾ ਗੰਦਾ ਹੋ ਗਿਆ। ਔਰ ਦੇਖੋ, ਕਾਂਗਰਸ ਦੀ ਗੌਰਮੈਂਟ ਨੇ ਸਾਢੇ ਅੱਠ ਸੌ ਕਰੋੜ ਰੁਪਈਆ ਲਗਾ ਕੇ ਬੁੱਢੇ ਨਾਲੇ ਨੂੰ ਸਾਫ਼ ਕਰਨ ਦਾ ਪ੍ਰੋਜੈਕਟ ਲੈ ਕੇ ਆਏ ਸੀਗੇ। ਅੱਜ ਅਸੀਂ ਪੁੱਛਦੇ ਹਾਂ ਬਈ ਆਮ ਆਦਮੀ ਪਾਰਟੀ ਦੀ ਗੌਰਮੈਂਟ ਨੇ ਔਰ ਆਹ ਕਾਂਗਰਸ ਦੀ ਗੌਰਮੈਂਟ ਦੇ ਵਿੱਚ ਜਿਹੜਾ ਆਹ ਝੂਠਾ ਪ੍ਰੋਜੈਕਟ ਆਇਆ, ਉਹਨਾਂ ਦੇ ਉੱਪਰ ਐਮਐਲਏ ਗੋਗੀ ਜੀ ਨੇ ਵੀ ਸਵਾਲ ਚੱਕੇ ਸੀਗੇ ਵੀ ਬੁੱਢਾ ਨਾਲਾ ਸਾਫ਼ ਨਹੀਂ ਹੋਇਆ।
ਔਰ ਉਹਦਾ ਐਲੀਗੇਸ਼ਨ ਸਾਡੇ ਡਾਈਂਗ ਵਾਲਿਆਂ ਉੱਪਰ ਆਉਂਦਾ, ਜਦਕਿ ਅਸੀਂ ਡਾਈਂਗ ਵਾਲਿਆਂ ਨੇ ਬਹਾਦਰ ਕੇ ਰੋਡ ਤੇ ਪੰਦਰਾਂ ਐਮਐਲਡੀ ਦਾ, ਤਾਜਪੁਰ ਔਰ ਫੋਕਲ ਪੁਆਇੰਟ ਵਾਲਿਆਂ ਨੇ ਪੰਜਾਹ ਔਰ ਚਾਲੀ ਐਮਐਲਡੀ ਦਾ ਅਸੀਂ ਆਪਣੇ ਟ੍ਰੀਟਮੈਂਟ ਪਲਾਂਟਸ ਲਗਾ ਲਏ। ਬਟ ਸਟਿਲ ਅਗਰ ਜੋ ਕਮੀਆਂ ਰਹਿ ਗਈਆਂ, ਜੋ ਕਾਂਗਰਸ ਦੀ ਗਵਰਨਮੈਂਟ ਪ੍ਰੋਜੈਕਟ ਲੈ ਕੇ ਆਈ ਸੀ, ਉਹ ਵੀ ਨੂੰ ਬੁੱਢਾ ਨਾਲਾ ਵੀ ਨੂੰ ਸਾਫ਼ ਕਰਨ ਵਾਸਤੇ, ਤਾਂ ਕਿ ਇਹ ਸਾਡੀ ਗਾਰਮੈਂਟ ਇੰਡਸਟਰੀ ਦੀ ਜੋ ਬੈਕਬੋਨ ਹੈ, ਡਾਈਂਗ ਦੀ ਇੰਡਸਟਰੀ, ਉਹ ਕਲੰਕਿਤ ਰਹਿਤ ਹੋ ਜਾਵੇ। ਸਾਡੇ ਤੋਂ ਜੋ ਐਲੀਗੇਸ਼ਨ ਲੱਗਦਾ ਵੀ ਰੰਗਾਈ ਦੇ ਪਾਣੀ ਕਾਰਨ ਬੁੱਢਾ ਨਾਲਾ ਗੰਦਾ ਹੋ ਗਿਆ, ਉਹਦੇ ਵਿੱਚ ਵੀ ਤੁਸੀਂ ਗਵਰਨਮੈਂਟ ਦੇ ਵਿੱਚ ਤੁਸੀਂ ਯੰਗ ਇੱਕ ਐਂਟਰਪ੍ਰੈਨਿਓਰ ਕਹਿ ਲਓ, ਇੱਕ ਯੰਗ ਐਡਵੋਕੇਟ ਕਹਿ ਲਓ ਔਰ ਇੱਕ ਯੰਗ ਇੱਕ ਪੋਲੀਟੀਕਲ ਪਰਿਵਾਰ ਦੇ ਇੱਕ ਤੁਸੀਂ ਬੱਗਾ ਸਾਹਿਬ ਦੇ ਬੇਟੇ ਹੋ, ਤੇ ਆਹ ਸਾਨੂੰ ਯੂਥ ਨੂੰ ਚਾਹੀਦਾ ਹੈਗਾ ਕਿ ਆਪਣੇ ਲੁਧਿਆਣਾ, ਜਿਹਨੂੰ ਮੈਨਚੈਸਟਰ ਆਫ ਇੰਡੀਆ ਕਿਹਾ ਜਾਂਦਾ, ਸਭ ਤੋਂ ਵੱਡਾ ਸਾਈਕਲ ਇੰਡਸਟਰੀ ਦਾ ਔਰ ਹੌਜ਼ਰੀ ਦਾ ਪੂਰੇ ਵਰਲਡ ਦਾ ਗੜ੍ਹ ਹੈ, ਸਾਡਾ ਸ਼ਹਿਰ ਹੋਰ ਖੂਬਸੂਰਤ ਬਣੇ, ਉਹਦੇ ਉੱਤੇ ਲੇਕ ਬਣਨੀ ਚਾਹੀਦੀ, ਬੁੱਢੇ ਨਾਲੇ ਕਲੀਨ ਹੋਣਾ ਚਾਹੀਦਾ। ਉਹ ਵੀ ਹੁਣ ਗਵਰਨਮੈਂਟ ਦੇ ਵਿੱਚ ਤੁਸੀਂ ਪੁੱਟ ਅਪ ਕਰੋ ਤਾਂ ਕਿ ਆਹ ਸਾਡਾ ਸ਼ਹਿਰ ਹੋਰ ਬਿਊਟੀਫੁਲ ਬਣੇ।
ਠੀਕ ਹੈ ਸਰ।